ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ Shamsherpur ਦੇ ਵਿੱਚ ਇੱਕ ਵਿਅਕਤੀ ਦੇ ਉੱਪਰ ਐਨਡੀਪੀਐਸ ਦੇ ਮਾਮਲੇ ਦਰਜ ਸਨ ਤੇ ਜਿਸ ਤੇ ਕਿ ਘਰ ਨੂੰ ਪੰਚਾਇਤ ਦੀ ਸ਼ਾਮਲਾਟ ਜਗ੍ਹਾ ਦੇ ਉੱਪਰ ਨਾਜਾਇਜ਼ ਉਸਾਰੀ ਹੋਣ ਦੇ ਚਲਦੇ ਪਿਛਲੇ ਦਿਨੀ ਪ੍ਰਸ਼ਾਸਨ ਦੇ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਹੁਣ ਉਸੇ ਘਰ ਦੇ ਵਿੱਚ ਰਹਿੰਦੇ ਦੋ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਨੂੰ ਬਾਹਰ ਕੱਢ ਕੇ ਆਂਗਣਵਾੜੀ ਸੈਂਟਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਤੇ ਜਿਸ ਤੋਂ ਲੈ ਕੇ ਹੁਣ ਗਰੀਬ ਪਰਿਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੋਂ ਉੱਚ ਅਧਿਕਾਰੀਆਂ ਤੋਂ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਦਾ ਹਵਾਲਾ ਦੇ ਕੇ ਘਰ ਵਾਪਸ ਕਰਨ ਦੀ ਗੁਹਾਰ ਲਗਾ ਰਿਹਾ ਹੈ।
ਰਮਨਦੀਪ ਕੌਰ ਜੀ, ਪਿੰਡ Shamsherpur ਜੀ। ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਏ ਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਵਾ ਤੇ ਇਹਨੂੰ ਖਾਲੀ ਕੀਤਾ ਜਾਵੇ, ਤੇ ਬੀਡੀਓ ਦਫ਼ਤਰੋਂ ਆਣ ਕੇ ਕੁਛ ਜਿਹੜੇ ਸੈਕਟਰੀ ਤੇ ਬੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਸ- ਖਾਲੀ ਕਰ ਦਿਓ, ਕੋਈ ਦੋਵਾਂ ਚੌਵਾਂ ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ। ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਣ ਨਾਲ ਖਾਲੀ ਕਰ ਦੇਣਾ ਚੰਗਾ ਵਾ, ਖਾਲੀ ਕਰਤਾ। ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋਲ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚਲ ਗਏ ਆ ਤੇ ਆਹ ਸਭ ਕੁਝ ਕੰਧਾਂ ਤੇ ਲਿਖ ਗਏ ਆ ਵੀ ਇਹ ਆਂਗਣਵਾੜੀ ਸੈਂਟਰ ਵਿੱਚ ਕਨਵਰਟ ਕਰਤਾ, ਇਸ ਨੂੰ ਆਂਗਣਵਾੜੀ ਸੈਂਟਰ ਬਣਾ ਦਿੱਤਾ ਗਿਆ।
ਮਿੱਟੀ ਸੁਕਾਈ।
ਅਸੀਂ ਗਰੀਬ ਬੰਦੇ ਆ, ਜਦੋਂ ਤੋਂ ਮੇਰੀ ਮੰਮੀ ਪਹਿਲੀ ਜਿਹੜੇ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ, ਠੀਕ ਆ। ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ, ਉਹਨਾਂ ਨੂੰ ਕੋਈ ਪੰਜ ਛੇ ਸਾਲ ਹੋ ਗਏ ਪੂਰੇ ਹੋਇਆਂ ਨੂੰ, ਤੇ ਦੂਜੀ ਮੰਮੀ ਮੇਰੇ ਜਿਹੜੇ ਆਏ ਨੇ, ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ, ਬਾਲਿਆਂ ਵਾਲੀਆਂ ਇਹ ਛੱਤਾਂ ਵਾ, ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ਅਦਾਰੇ ਵਿੱਚ ਕਨਵਰਟ ਕਰਤਾ ਕਿ ਆਂਗਣਵਾੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ। ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ਧੱਕੇ ਖਾਂਦੇ ਫਿਰਦੇ ਆ, ਘਰੋਂ ਬੇਘਰ ਨੇ। ਮੈਂ ਆਪਣੇ ਸਹੁਰਿਓਂ ਆਈ ਆ, ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ। ਮੈਂ ਆਪਣੇ ਸਹੁਰੇ ਆਈ, ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ, ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬਚ ਜੇ। ਮੈਂ ਹਰ ਇੱਕ ਦੇ ਮਿੰਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋਲ ਕੋਈ ਗਲਤੀ ਹੋਈ ਮਾਫ ਕਰੋ, ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ। ਕੋਈ ਅਸੀਂ ਇਹ ਨਹੀਂ ਕਿ ਸਾਡੀ ਬੜੀ ਪ੍ਰਾਪਰਟੀ ਆ, ਆ ਛੱਪੜ ਦੇ ਥਾਂ 'ਚ ਅਸੀਂ ਰਹਿਣ ਦੇ, ਸਰਕਾਰੀ ਥਾਂ ਆ, ਛੱਪੜ ਦੇ ਥਾਂ 'ਚ ਅਸੀਂ ਰਹਿਣ ਦੇ ਆ। ਇਹਦੇ 'ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚੱਲੀ, ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ। ਦੋ ਕਮਰੇ ਬਣਾਏ ਆ, ਉਹ ਵੀ ਮੇਰਾ ਪਿਓ ਕਿਸੇ ਦੀ ਗੱਡੀ ਚਲਾਉਂਦਾ ਸੀ, ਮੈਂ ਮੇਰੀ ਮਾਂ ਨੇ ਘਰ ਦਾ ਕੰਮਾਂ ਦਾ ਕਾਰ ਕਰਕੇ ਜਿਹੜੇ ਕਮਰੇ ਬਣਾਏ ਆ। ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ, ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬਹਿਣੀ ਬਹਿ ਗਏ, ਖਾਣ ਪੀਣ ਦੇ ਮਾਮਲੇ 'ਚ ਥੋੜੇ ਜਿਹੇ ਖਰਾਬ ਹੋ ਗਏ। ਬਾਅਦ 'ਚ ਇਹਨਾਂ ਨੇ ਆਪਣਾ ਆਪ ਸੁਧਾਰਿਆ ਵੀ, ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ। ਕੋਈ ਗੱਲ ਨਹੀਂ, ਜੇਕਰ ਇਹਨਾਂ ਨੇ ਕੋਈ ਪੀਤਾ ਖਾਧਾ ਵਾ, ਇਹਨਾਂ ਤੇ ਜਿਹੜੇ ਨਜਾਇਜ਼ ਪਰਚੇ ਵੀ ਹੋਏ ਆ, ਪਰਚੇ ਹੋਏ ਨੇ, ਚਲੋ ਆਪਣਾ ਜ਼ਮਾਨਤ ਕੀਤੀ ਆ, ਤਰੀਕਾਂ ਭੁਗਤ ਰਹੇ ਨੇ, ਦੋ ਪਰਚੇ ਨੇ, ਠੀਕ ਆ, ਪਰ ਸਾਡੇ ਨਾਲ ਇੰਨਾ ਵੱਡਾ ਧੱਕਾ ਤੇ ਨਾ ਕਰਨ। ਆ ਗਰੀਬ ਨਿਆਣੇ ਵਿਚਾਰੇ ਕਿੱਥੇ ਜਾਣ? ਠੀਕ ਹੈ, ਜੇ ਸਾਡੇ ਕੋਲ ਕੁਝ ਹੋਰ ਸਾਨੂੰ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਹੀਏ ਕੋਈ ਗੱਲ ਨਹੀਂ ਜਾਂਦਾ ਜਾਵੇ, ਅਸੀਂ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਜਾਂਗੇ। ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਰ ਥਾਂ ਇਹ ਇਹ ਮਿਹਨਤ ਤਰਲਾ ਕੀਤਾ ਵਾ ਵੀ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ। ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ, ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ। ਇਸ ਟਾਈਮ ਤੁਸੀਂ ਹਾਲਤ ਵੇਖ ਸਕਦੇ ਜੇ, ਦੋ ਬਾਲਿਆਂ ਵਾਲੇ ਕਮਰੇ ਆ, ਇੱਥੋਂ ਸਾਰਾ ਥਾਂ ਕੱਚਾ ਵਾ, ਕੋਈ ਵਲਗਣ ਨਹੀਂ, ਕੋਈ ਗੇਟ ਨਹੀਂ ਲਾਇਆ ਗਿਆ।
ਐ ਪੂਰਾ ਗਰੀਬੀ ਦਾ ਵਾ, ਜਿਵੇਂ ਕੁੱਲੀ ਹੁੰਦੀ ਉਹ ਹਾਲਤ ਸਾਡੀ। ਸਾਡਾ ਕੋਈ ਚਿੱਟੇ ਦੇ ਕੰਮ, ਕੋਈ ਸਾਡੇ ਕੋਲ ਮੋਟਰਸਾਈਕਲ ਗੱਡੀ ਨਹੀਂ ਹੈਗੀ। ਜੇਕਰ ਪਹਿਲਾਂ ਮਿਹਨਤ ਦੀ ਕਮਾਈ ਨਾਲ ਲਈ, ਉਹ ਵੀ ਪੀਣ ਖਾਣ ਦੇ ਮਾਮਲੇ 'ਚ ਉਹ ਵੀ ਵੇਚ ਚੱਕ ਗਈ, ਸਭ ਕੁਝ ਹੋ ਗਿਆ। ਇੱਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ। ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ, ਹਵੇਲੀਆਂ ਬਣੀਆਂ, ਜਿਹੜੇ ਕਮਰੇ ਉਹਨਾਂ ਦੇ ਆਪਣੇ, ਬਾਕੀ ਹਵੇਲੀਆਂ ਸਾਰੀਆਂ ਪੰਚਾਇਤੀ।